ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਆਪਾਂ ਆਪਣੀ ਭੈਣ ਕੋਲ ਆਏ ਆ ਸੂਟ ਵੇਖਣ, ਤੇ ਬਹੁਤ ਹੀ ਸੋਹਣੇ ਸੋਹਣੇ ਸੂਟ ਆ, ਬਹੁਤ ਹੀ ਘੱਟ ਰੇਟਾਂ ਤੇ। ਤੇ ਦੀਦੀ ਆਪਣਾ ਦੱਸ ਦਿਓ।
ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਵੀ। ਅਸੀਂ ਰਾਮਗਿੱਲ ਬੁਟੀਕ ਤੋਂ ਆ ਤੇ ਤੁਹਾਨੂੰ ਸਾਡੇ ਕੋਲੋਂ ਹਰ ਇੱਕ ਵੈਰਾਈਟੀ ਮਿਲੂਗੀ ਬਿਲਕੁਲ ਲੈਸ ਪ੍ਰਾਈਸ ਤੇ। ਪਹੁੰਚੋ ਪਿੰਡ ਖਾਸਾ ਖੁਰਮਣੀਆਂ। ਤੇ ਜੇ ਕਿਸੇ ਨੇ ਵਿਆਹ ਵਾਸਤੇ ਸੂਟ ਲੈਣੇ ਆ, ਕੋਈ ਵੀ ਵੈਰਾਈਟੀ ਲੈਣੀ ਆ, ਵਰਕ ਕਰਾਉਣਾ ਹੈ, ਸਾਰੇ ਕਾਰੀਗਰ ਆਪਣੇ ਕੋਲ ਹੁੰਦੇ ਆ। ਹਾਂਜੀ,
ਤੇ ਬਾਕੀ ਭੈਣ ਸੂਟ ਤਿਆਰ ਕਰਾ ਕੇ ਆ, ਇੱਧਰ ਨੂੰ ਦੱਸਿਓ, ਸੂਟ ਤਿਆਰ ਕਰਾ ਕੇ ਤੇ ਬਾਹਰ ਭੇਜਦੇ ਆ।
ਤੂੰ ਕੀ ਵੇਖਣੀ ਭੈਣ? ਲਓ ਜੀ,
ਕਿਸੇ ਵੀ ਕੰਟਰੀ 'ਚ ਕਿਸੇ ਨੇ ਸੂਟ ਮੰਗਵਾਉਣਾ ਹੋਵੇ, ਆਪਣੀ ਪਸੰਦ ਦੀ ਫੋਟੋ ਭੇਜ ਕੇ ਸੂਟ ਤਿਆਰ ਕਰਵਾ ਸਕਦੇ ਆ, ਤੇ ਬੜੀ ਜਲਦੀ ਸੂਟ ਤਿਆਰ ਕਰਵਾ ਦਿੰਦੇ ਆ, ਬਹੁਤਾ ਟਾਈਮ ਵੀ ਨਹੀਂ ਲੈਂਦੇ। ਤੇ ਹਰ ਇੱਕ ਕੰਟਰੀ 'ਚ ਆਪਾਂ ਆਨਲਾਈਨ ਸੂਟ ਭੇਜਦੇ ਆ, ਤੇ ਜਿਹਨੂੰ ਕਿਸੇ ਨੂੰ ਵੀ ਜਿਹੜਾ ਸੂਟ ਬਣਵਾਉਣਾ ਹੋਵੇ।
ਆਹ ਸੂਟ ਵੀ ਵਿਖਾ ਦੇ ਅੱਗੇ ਵਿਖਾਓ।
ਹਾਂ, ਨਾਲ ਨਾਲ ਦੱਸੀ ਜਾਓ।
ਹਾਂਜੀ, ਆਹ ਵੇਖੋ ਤੁਸੀਂ, ਜਿਸ ਤਰ੍ਹਾਂ ਆਹ ਵਾਲੇ ਸੂਟ ਅਸੀਂ ਆਪ ਖੁਦ ਹੱਥ ਨਾਲ ਰੈਡੀ ਕੀਤੇ ਆ।
ਦੱਸਿਓ ਭਾਬੀ ਜੀ ਨਾਲ ਨਾਲ।
ਜੇ ਤੁਸੀਂ ਇਸ ਤਰ੍ਹਾਂ ਬਹੁਤ ਹੀ ਟੈਂਕਾ ਚੱਲ ਰਿਹਾ ਜਿਵੇਂ ਨੀਡਲ ਵਰਕ ਆ, ਤੇ ਵੇਖੋ ਬਹੁਤ ਸੋਹਣਾ ਸੂਟ ਆ। ਜੇ ਤੁਸੀਂ ਕੋਈ ਵੀ ਡਿਜ਼ਾਈਨ ਦੇ ਕੇ ਬਣਵਾਉਣਾ ਤੇ ਅਸੀਂ ਤਾਂ ਵੀ ਬਣਾ ਦਾਂਗੇ। ਤੇ ਆਹ ਵਾਲਾ ਆਪਾਂ ਥ੍ਰੈਡ ਵਰਕ ਕੀਤਾ ਜੇ, ਇਹ ਵੀ ਸੂਟ ਬਰਬਰੀ ਤੇ ਬਣਿਆ, ਬਹੁਤ ਸੋਹਣਾ। ਆਹ ਵੀ ਆਪਾਂ ਆਪ ਰੈਡੀ ਕੀਤਾ ਏ।
ਉੱਚੀ ਬੋਲੋ ਜੀ ਥੋੜ੍ਹਾ।
ਅਸੀਂ ਤੋਂ ਬੋਲਣਾ ਮੇਰੇ ਤੋਂ ਨਹੀਂ ਬੋਲਿਆ ਜਾਂਦਾ।
ਹਾਏ, ਆਹ ਵੇਖੋ ਦੀਦੀ ਆ ਆਪ ਸੂਟ ਤਿਆਰ ਕਰਵਾਉਂਦੇ ਆ, ਕਾਰੀਗਰ ਬਹੁਤ ਆ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਤਿਆਰ ਕਰਵਾਇਆ ਇੱਥੇ ਦੇਖੋ,
ਤਿੰਨ ਨਾ ਖਾਓ ਵੀਰੇ ਨੇ ਖੋਲ ਕੇ ਦਿੰਦਾ ਪੁੱਤ।
ਬਰਬਰੀ ਦਾ ਫੈਬਰਿਕ ਰਹੂਗਾ।
ਬਰਬਰੀ ਦੇ ਉੱਪਰ ਤਿਆਰ ਹੋਇਆ ਵਾ, ਬਹੁਤ ਸੋਹਣਾ ਡਿਜ਼ਾਈਨ ਆ। ਇਦਾਂ ਦੇ ਆਪਾਂ ਕਿਸ ਵੀ ਕਲਰ 'ਚ ਵੀ ਤਿਆਰ ਕਰਾ, ਕਲਰ ਤੁਸੀਂ ਆਪਣੀ ਚੋਇਸ ਦਾ ਕੋਈ ਵੀ ਦੱਸ ਸਕਦੇ ਜੇ ਵੀ ਆਹ ਕਲਰ ਚਾਹੀਦਾ ਵਾ।
ਤੇ ਆ ਵੀ ਇਸ ਤਰ੍ਹਾਂ ਜਿਵੇਂ ਹੁਣ ਬਹੁਤ ਚੱਲਣ ਡਿਆ ਏ ਆਹ ਵਾਲੀ ਚੀਜ਼, ਵਰਕ ਥ੍ਰੈਡ ਦਾ ਕੰਮ, ਇਹ ਹੱਥ ਹੈਂਡ ਵਰਕ ਆ ਸੂਟ। ਆ ਵੀ ਪ੍ਰੋਪਰ ਹੈਂਡ ਵਰਕ ਆ। ਸਾਰੇ ਕਾਰੀਗਰ ਕਾਰੀਗਰ ਆਪਣੇ ਕੋਲ ਹੈਗੇ ਆ। ਜੇ ਤੁਸੀਂ ਕੋਈ ਵੀ ਕਲਰ ਆਪਦੀ ਪਸੰਦ ਦਾ ਕਰਵਾਉਣਾ ਤੁਸੀਂ ਉਹ ਵੀ ਰੈਡੀ ਕਰ ਦਾਂਗੇ, ਡਿਜ਼ਾਈਨ ਵੀ। ਆ ਆਪਣੇ ਕੋਲ ਹੈਂਡ ਪੇਂਟ ਦੇ ਸੂਟ ਬਣੇ ਆ, ਆ ਵੇਖੋ
ਬੜਾ ਸੋਹਣਾ ਮੋਰਨੀ ਵਾਲਾ ਡਿਜ਼ਾਈਨ।
ਆ ਹੈਂਡ ਪੇਂਟ ਸੂਟ ਰਹੂਗਾ। ਤੇ ਆਹ ਬਾਟਮ ਰੈਡੀ ਕੀਤੀ ਆ ਨਾਲ ਮਲਟੀ ਸ਼ੇਡ ਦੀ।
ਪੁੱਤ ਨਹੀਂ ਫੋਨ ਕੀਤਾ ਇਹਨੂੰ।
ਹੈਲੋ ਹੈਲੋ, ਵਾਓ,
ਆਹ ਬਾਟਮ ਰੈਡੀ ਕੀਤੀ ਆ ਆਪਾਂ ਤੇ ਆਹ ਦੁਪੱਟਾ ਕੀਤਾ ਰੈਡੀ।
ਫੋਟੋ ਨਹੀਂ ਪਾਈ,
ਆਹ ਵੀ ਹੈਂਡ ਪੇਂਟ ਦਾ ਸੂਟ ਆ।
ਫੋਟੋ ਨਹੀਂ ਪਾਈ।
ਆਹ ਮਿਲਕੀ ਪੇਂਟ। ਸਾਰੇ ਮਤਲਬ ਆਪਣੇ ਕੋਲ ਹੁੰਦੇ ਆ ਵਰਕ ਵਾਲੇ ਸੂਟ ਵੀ। ਤੇ ਆਹ ਵਾਲਾ ਤੁਹਾਨੂੰ ਚੈੱਕ ਕਰਾਇਆ ਸੀ। ਆਹ ਵੀ ਹੈਂਡ ਵਰਕ ਦਾ ਸੂਟ ਆ ਬਰੋਕਟ ਤੇ।
ਆਹ ਨਹੀਂ ਕਰਦੀ
ਕੇਸ ਕੇਸ
ਆਹ ਆ ਵੀ ਬਰਬਰੀ ਤੇ, ਬਰਬਰੀ ਦੇ ਬਹੁਤ ਹੀ ਸੋਹਣਾ ਮੋਰਨੀ ਵਾਲਾ ਡਿਜ਼ਾਈਨ ਤਿਆਰ ਹੋਇਆ ਵਾ। ਨਾਲ ਦੁਪੱਟਾ ਲੈਸ ਲਾ ਕੇ ਦੁਪੱਟਾ ਤਿਆਰ ਹੋਇਆ ਨਾਲ।
ਚਨੂਨ ਦਾ ਦੁਪੱਟਾ ਰਹੂਗਾ, ਵਿਦ ਲੈਸ ਲੱਗੀ ਹੋਈ ਹੈ, ਸੇਮ ਹੀ ਬਰਬਰੀ ਫੈਬਰਿਕ ਰਹੂਗਾ, ਪਿਓਰ ਬਰਬਰੀ।
ਕਰ ਕਰਨਾ ਕਰ ਇਹਨੂੰ।
ਆ ਵੀ ਸੂਟ ਅਸੀਂ ਆਪ ਰੈਡੀ ਕੀਤਾ ਹੈ,
ਕਲਰ ਬਹੁਤ ਪਿਆਰਾ ਵਾ।
ਸਾਰਾ ਹੱਥ ਦਾ ਕੰਮ ਕੀਤਾ, ਸਫਾਈ।
ਇਹ ਕਿਹੜਾ ਕਲਰ ਆ?
ਬਲੈਸ਼ ਪਿੰਕ,
ਤੇ ਜਿਹਨੂੰ ਆਪਾਂ ਪੰਜਾਬੀ ਚ ਪਿਆਜ਼ੀ ਕਲਰ ਕਹਿੰਦੇ ਆ, ਪਿਆਜ਼ੀ, ਹਨਾ ਦੀਦੀ?
ਹੂੰ ਆਹ ਵਾਲੇ ਸੂਟ ਤੁਹਾਨੂੰ ਮਿਲਣਗੇ ਸਿਰਫ ਅੱਠ ਸੌ ਰੁਪਏ ਦਾ ਸੂਟ। ਪੂਰੇ ਹੈਵੀ ਵਰਕ ਹੋਣਗੇ, ਸੱਤ ਮੀਟਰ ਫੈਬਰਿਕ ਹੋਊਗਾ, ਪੂਰਾ ਫਰੰਟ ਹੈਵੀ, ਨਾਲ ਸਲੀਵਸ ਵੀ ਰਹਿਣਗੀਆਂ। ਤੇ ਇਹਦਾ
ਇਹਦੇ ਨਾਲ ਆਪਾਂ ਕੋਈ ਲਹਿੰਗਾ ਵੀ ਤਿਆਰ ਕਰਵਾ ਸਕਦੇ ਆ, ਗਰਾਰਾ ਸ਼ਰਾਰਾ ਜੋ ਮਰਜ਼ੀ ਬਣਵਾ ਸਕਦੇ ਆ।
ਇਹ ਸਾਰੇ ਸੂਟ ਹੈਗੇ ਅੱਠ ਅੱਠ ਸੌ ਰੁਪਏ ਦੇ। ਵਰਕ ਵੇਖੋ, ਇੰਨੇ 'ਚ ਤੁਹਾਨੂੰ ਫੈਬਰਿਕ ਨਹੀਂ ਮਿਲੂਗਾ ਤੇ ਅਸੀਂ ਪੂਰੇ ਸੂਟ ਤੁਹਾਨੂੰ ਦਵਾਂਗੇ ਸਿਰਫ ਅੱਠ ਸੌ ਰੁਪਏ 'ਚ। ਰਾਮ ਗਿੱਲ ਬੁਟੀਕ ਆਪਣਾ ਇੰਸਟਾਗ੍ਰਾਮ ਪੇਜ ਜੀ, ਤੁਸੀਂ ਪੇਜ ਨੂੰ ਫੋਲੋ ਕਰਕੇ ਰੋਜ਼ ਡੇਲੀ ਪੋਸਟਾਂ ਸਾਡੀਆਂ ਵੀਡੀਓਸ ਵੇਖ ਸਕਦੇ ਜੇ। ਆ ਵੀ ਫੈਂਡੀ ਸਿਲਕ ਤੇ ਜਿਹੜਾ ਹੁਣ ਬਹੁਤ ਟ੍ਰੈਂਡਿੰਗ ਚੱਲ ਰਿਹਾ ਹੈ, ਇਹ ਵੀ ਸਿਰਫ ਅੱਠ ਸੌ ਰੁਪਏ 'ਚ। ਸਾਰੇ ਸੂਟ ਤੁਹਾਨੂੰ ਅੱਠ ਸੌ ਰੁਪਏ 'ਚ ਮਿਲਣਗੇ ਆਹ ਵਾਲੇ। ਆਹ ਵੀ ਵੇਖੋ, ਪੂਰਾ ਸੱਤ ਸੱਤ ਮੀਟਰ ਫੈਬਰਿਕ ਰਹੂਗਾ, ਬਹੁਤ ਹੀ ਹੈਵੀ ਹੈਵੀ ਸੂਟ ਨੇ ਤੇ ਸਾਰੇ ਮਿਲਣਗੇ ਅੱਠ ਸੌ ਰੁਪਏ 'ਚ। ਆ ਪੂਰੇ ਹੈਂਡ ਵਰਕ ਵਾਲੇ ਸੂਟ ਨੇ, ਇਹਨਾਂ 'ਚ ਬਹੁਤ ਹੀ ਕਲਰ ਆ ਤੇ ਬਹੁਤ ਹੀ ਡਿਜ਼ਾਈਨ ਆ। ਇਹ ਪੰਦਰਾਂ ਸੌ ਦੀ ਰੇਂਜ ਆ, ਵਿਦ ਬਨਾਰਸੀ ਦੁਪੱਟੇ ਆ, ਪੰਦਰਾਂ ਸੌ ਦੀ ਰੇਂਜ।
ਬਾਕੀ ਜੇ ਕਿਸੇ ਨੇ ਦੂਰੋਂ ਮੰਗਵਾਉਣੇ ਆ ਤੇ ਆਰਡਰ ਕਰਕੇ ਮੰਗਵਾ ਸਕਦਾ। ਕਿਸੇ ਨੂੰ ਕੋਈ ਫੋਨ ਤੇ ਵੇਖ ਕੇ ਵੀਡੀਓ ਸਕਰੀਨਸ਼ਾਟ ਭੇਜ ਦਿਓ ਤੇ ਤੁਹਾਨੂੰ ਆਪਾਂ ਆਨਲਾਈਨ ਭੇਜ ਦਾਂਗੇ ਜੇ ਕੋਈ ਵਿਜ਼ਿਟ ਨਹੀਂ ਕਰ ਸਕਦਾ ਤੇ।
ਹਾਂਜੀ, ਅਸੀਂ ਕਿਸੇ ਵੀ ਜਗ੍ਹਾ ਤੇ ਤੁਸੀਂ ਮੰਗਵਾ ਸਕਦੇ ਜੇ, ਬਾਹਰਲੀ ਕੰਟਰੀ 'ਚ ਮੰਗਵਾ ਸਕਦੇ ਜੇ ਤੇ ਅਸੀਂ ਭੇਜਦੇ ਹਾਂ, ਆਨਲਾਈਨ ਵੀ ਕੰਮ ਕਰਦੇ ਹਾਂ।
ਬਾਕੀ ਸਭ ਤੋਂ ਵੱਡੀ ਗੱਲ ਇਹ ਆ ਵੀ ਦੀਦੀ ਦਾ ਰੇਟ ਬੜਾ ਵਧੀਆ ਹੁੰਦਾ ਵਾ। ਰੇਟ ਇੰਨੇ ਘੱਟ ਹੁੰਦੇ ਆ ਵੀ ਤੁਸੀਂ ਕਿਤੇ ਵੀ ਜਾਓਗੇ ਨਾ, ਤੁਹਾਨੂੰ ਇੰਨਾ ਘੱਟ ਰੇਟ ਨਹੀਂ ਮਿਲੂਗਾ।
ਆ ਵੀ ਸਿਰਫ ਅੱਠ ਸੌ ਰੁਪਏ 'ਚ ਸੂਟ ਆ, ਬਹੁਤ ਹੀ ਪਿਆਰੇ ਹੈਵੀ ਸੂਟ। ਆ ਵੀ ਬਹੁਤ ਪਿਆਰੇ ਆ, ਇਹ ਵੀ ਅੱਠ ਸੌ ਰੁਪਏ 'ਚ।
ਇਹਨਾਂ ਨੂੰ ਥੋੜਾ ਸਾਈਡ ਤੇ ਕਰੋ।
ਆ ਵੇਖੋ ਵਰਕ, ਫੈਬਰਿਕ ਵੀ ਏ ਵਨ ਕੁਆਲਿਟੀ ਆ ਤੇ ਪ੍ਰਾਈਸ ਬਿਲਕੁਲ ਲੈਸ ਪ੍ਰਾਈਸ ਆ।
ਇਹ ਬੋਲ ਫਿਰ ਵਧੀਆ ਜਿਹਾ ਬੋਲੀ ਜਾ ਸੰਧੂ।
ਆਹ ਸੂਟ ਤੇ ਮੈਨੂੰ ਹੀ ਪਸੰਦ ਆ ਗਿਆ,
ਤੁਹਾਨੂੰ ਆ ਤੁਸੀਂ ਲੈ ਜਾਓ। ਤੇ
ਬਹੁਤ ਹੀ ਸੋਹਣਾ ਬਣਿਆ ਸੂਟ।
ਪ੍ਰਾਈਸ ਇਹਦਾ ਹੈਗਾ ਸਿਰਫ ਪੰਦਰਾਂ ਸੌ ਰੁਪਈਆ।
ਪੰਦਰਾਂ ਸੌ ਦੇ ਵੇਖੋ ਸਾਰਾ ਹੀ ਵਰਕ ਹੋਇਆ ਵਾ ਅੱਗੋਂ।
ਦੁਪੱਟਾ ਵੀ ਬਹੁਤ ਸੋਹਣਾ ਹੈ।
ਚਲੋ ਹੁਣ ਦੀਦੀ ਦੁਪੱਟਾ ਵਿਖਾਉਣਗੇ ਤੁਹਾਨੂੰ।
ਲਓ ਜੀ, ਹਰਦੀਪ ਮੈਡਮ ਬਣ ਗਏ।
ਆਹ ਵੀ ਵਿਖਾਓ ਦੀਦੀ, ਆਹ ਵੀ ਸੂਟ ਮੈਨੂੰ ਬਹੁਤ ਪਸੰਦ ਆਇਆ।
ਇਹਦੇ ਚ ਪਿੰਕ ਕਲਰ ਵੀ ਵਿਖਾ ਦਿਓ, ਗ੍ਰੀਨ ਕਲਰ।
ਐਦਾਂ ਦੇ ਮਤਲਬ ਕਿ ਆਪ ਤਿਆਰ ਕਰਵਾਏ ਆ ਸੂਟ ਤੇ ਰੇਂਜ ਵੀ ਬੜੀ ਘੱਟ ਆ ਤੇ ਵਰਕ ਇੰਨਾ ਪਿਆਰਾ ਹੋਇਆ ਹੋਇਆ ਕਿ ਮੈਨੂੰ ਤੇ ਆਪ ਨੂੰ ਬੜਾ ਸੋਹਣਾ ਲੱਗੀ ਜਾਣ ਡਿਆ।
ਸੂਟ ਬਹੁਤ ਵਰਾਇਟੀ ਹੈਗੀ ਕੋ ਆਪਣੇ ਕੋਲ।
ਇਹਦੇ ਵਿੱਚ ਇੱਕ ਕਲਰ ਹੋਰ ਹੈਗਾ ਸੀ ਦੀਦੀ, ਮਹਿੰਦੀ ਆ ਸੀ।
ਆਹ ਪਿੰਕ ਵੀ ਵਿਖਾ ਦਿਓ, ਆਹ ਪਿੰਕ ਵੀ ਹੈਗਾ ਜੀ।
ਇਹਦੇ ਚ ਇੱਕ ਆ ਮਹਿੰਦੀ ਦਾ ਕਲਰ ਆ।
ਦੀਦੀ, ਆਹ ਬਲੈਕ ਪਿੰਕ ਵੀ ਵਿਖਾ ਦਿਓ।
ਇਹ ਵਾਲਾ, ਇਹ ਵਾਲਾ ਪੂਰੀ ਬੜੀ ਆ। ਇੱਕ ਮਿੰਟ, ਇਹ ਆ ਜੀ।
ਇਹ ਨਹੀਂ ਪਊ ਆ ਰਿਹਾ।
ਹੂੰ ਆਹ ਵਾਲਾ ਉਹ ਇੱਕ ਹੋਰ ਆ ਗਿਆ ਜੀ, ਬਹੁਤ ਹੀ ਪਿਆਰਾ।
ਲੈ ਆ ਵਧੀਆ ਸਗੋਂ ਸਾਰਿਆਂ ਨੂੰ।
ਇੱਕ ਤੁਹਾਨੂੰ ਹੋਰ ਚੀਜ਼ ਵਿਖਾਉਣੀ ਹੈ। ਆਹ ਆਹ ਵਿਖਾ ਦੀ ਪੱਕੀ ਸਿੰਧੀ ਵਾਲੇ ਸੂਟ ਇਹ ਬੜੇ ਚੱਲਣ ਦੇ।
ਹੂੰ ਵਧੀਆ ਵਧੀਆ ਹਰਦੀਪ।
ਹੂੰ
ਇਹਦੇ ਚਾਹ ਕਲਰ ਹੈਗੇ। ਇਹ ਪੱਕੀ ਸਿੰਧੀ ਤੇ ਆਪਾਂ ਰੈਡੀ ਕੀਤੇ ਆ ਸੂਟ ਸਾਰੇ।
ਇਹਨਾਂ ਦੀ ਲੈਂਥ ਵੀ ਕਿੰਨੀ ਮਰਜ਼ੀ ਆਪਾਂ ਕਢਵਾ ਸਕਦੇ ਹਾਂ, ਬਹੁਤ ਸੋਹਣੇ ਤਿਆਰ ਹੋਣਗੇ।
ਤੇ ਆ ਦੁਪੱਟੇ ਵਿਦ ਨਾਲ ਮਸਲੀਨ ਦੁਪੱਟਾ ਰਹੂਗਾ ਇੱਕ ਹਜ਼ਾਰ ਦੀ ਰੇਂਜ ਨਾਲ ਬਾਟਮ ਵਰਕ। ਬਹੁਤ ਹੀ ਸੋਹਣਾ ਦੁਪੱਟਾ ਲਾਈਨਾਂ ਵਾਲਾ, ਲੈਸ ਜੀ ਲਗਵਾਉਣੀ ਆ ਤੇ ਇੱਕ ਹਜ਼ਾਰ ਦਾ ਸੂਟ ਆ। ਤੇ
ਇਹਦੇ 'ਚ ਕਲਰ ਕਿੰਨੇ ਪਿਆਰੇ ਪਿਆਰੇ ਆ।
Rust, peach, wine, black,
ਅੱਛਾ, ਬਲੈਕ ਕਲਰ ਵੀ ਆ।
grey, black.
ਸੋਹਣੇ ਆ।
ਹਮ
ਆਹ ਵੀ ਵਧੀਆ ਸੀ। ਪਿਓਰ ਕਰੇਪ ਤੇ ਰਹੂਗਾ ਇਹ ਵਾਲਾ ਸੂਟ।
ਬਹੁਤ ਹੀ ਜ਼ਿਆਦਾ ਵਧੀਆ ਤਿਆਰ ਹੋਇਆ ਵਾ।
ਇਹ ਆਪ ਰੈਡੀ ਕੀਤਾ ਸਾਰਾ ਸੂਟ। ਚਿਨੌਨ ਦੇ ਦੁਪੱਟਾ ਹੈ, ਮਿਲਕੀ ਪੇਂਟ ਆ ਤੇ ਫੋਲਿੰਗ ਪੇਂਟ ਹੋਇਆ ਇਹਦੇ ਤੇ। ਆਹ ਗਲਾ ਜੀ।
ਆਹ ਕਲਰ ਕਲਰ ਵੀ ਬੜਾ ਪਿਆਰਾ ਵਾ ਤੇ ਬੈਕ ਵੀ ਇੱਦਾਂ ਹੀ ਬਣੀ ਆ, ਫਰੰਟ ਬੈਕ ਦੋਨੇ ਸਾਈਡਾਂ ਬਣੀਆਂ।
ਆ ਵੀ ਸੂਟ ਬਹੁਤ ਪਿਆਰਾ ਹੈ। ਇਹ ਵੀ ਪਿਓਰ ਨੈਚੁਰਲ ਕਰੇਪ ਆ। ਸਲੀਵਸ ਵੀ ਆ ਤੇ ਨਾਲ ਬੈਕ ਵੀ ਆ ਤੇ ਫਰੰਟ ਵੀ ਆ। ਟੈਬੀ ਮਸਲੀਨ ਦਾ ਦੁਪੱਟਾ ਰਹੂਗਾ, ਬਹੁਤ ਹੀ ਪਿਆਰਾ ਜਿਹਾ, ਬਹੁਤ ਹੀ ਪਿਆਰਾ ਕਲਰ।
ਦੁਪੱਟਾ ਹੀ ਬੜਾ ਸੋਹਣਾ ਬਣਿਆ ਦੀਦੀ ਇਹਦੇ ਨਾਲ।
ਪੁੱਤ ਕੱਟ ਨਾ ਦੇ ਇਹ ਕੱਟ।
ਤੂੰ ਟੇਲਰ ਵੀ ਨਾਲ ਹੀ ਆ ਗਈ ਆ।
ਦੀਦੀ ਧਿਆਨ ਰੱਖੀ, ਸੂਟ ਬੜਾ ਮਹਿੰਗਾ।
ਨਹੀਂ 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 ਪ੍ਰੀਤ, ਐਨਮਪ੍ਰੀਤ ਪੁੱਤ, ਕਾਕੇ ਨੂੰ ਫੜੀ।
ਆ ਵੀ ਬਹੁਤ ਸੋਹਣਾ ਏ, ਮਾਡਲ ਵਾਲਾ ਡਿਜ਼ਾਈਨ ਆ ਵੀ। ਪ੍ਰਾਈਸ ਇਹਦਾ ਪੰਦਰਾਂ ਸੌ ਹੀ ਆ। ਸ਼ਿਮਰ ਬਰਬਰੀ ਇਹਦਾ ਫੈਬਰਿਕ ਰਹੂਗਾ ਤੇ ਆਹ ਬਾਟਮ ਤੇ ਮੋਰਨੀਆਂ ਆਉਣਗੀਆਂ ਤੇ ਦੁਪੱਟਾ ਇਹਦਾ ਔਰਗੈਂਜਾ ਦਾ ਰਹੂਗਾ। ਬਹੁਤ ਹੀ ਹੈਵੀ ਤੇ ਬਹੁਤ ਹੀ ਸੋਹਣਾ ਸੂਟ ਤੇ ਪ੍ਰਾਈਸ ਬਿਲਕੁਲ ਲੈਸ ਪੰਦਰਾਂ ਸੌ। ਇਹਦੇ 'ਚ ਇੱਕ ਸ਼ੇਡ ਹੋਰ ਹੈਗੀ ਆਪਣੇ ਕੋਲੇ, ਸੀ ਗ੍ਰੀਨ।
ਸੂਟ ਸਾਰੇ ਹੀ ਬਹੁਤ ਸੋਹਣੇ ਆ, ਜਿੰਨੇ ਵੇਖੀ ਜਾਓ ਹਨਾ।
ਆ ਵੀ ਇੱਕ ਹਜ਼ਾਰ ਦੀ ਰੇਂਜ 'ਚ ਆ। ਇਹ ਵੀ ਬਹੁਤ ਪਿਆਰਾ ਸੂਟ ਹੈ, ਵਿਦ ਦੁਪੱਟਾ, ਵਿਦ ਲੈਸ ਲੱਗੀ ਹੋਈ ਆ। ਵੇਖੋ ਕਿੰਨਾ ਪਿਆਰਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਜੇ ਤੇ ਪ੍ਰਾਈਸ ਸਿਰਫ ਇੱਕ ਹਜ਼ਾਰ ਰੁਪਈਆ। ਸੂਟ ਬਹੁਤ ਹੀ ਆਪਣੇ ਕੋਲ ਹੁੰਦੇ ਆ, ਤੁਸੀਂ ਕੋਈ ਤਿਆਰ ਵੀ ਕਰਾ ਸਕਦੇ ਜੇ। ਤੇ ਆ ਵੇਖੋ, ਆ ਵੀ ਅਸੀਂ ਸੂਟ ਆਪ ਰੈਡੀ ਕੀਤਾ ਵੀ ਤੁਹਾਨੂੰ ਚੈੱਕ ਕਰਾਉਣੇ ਆ। ਐਸ ਕੇ ਦਾ ਫੈਬਰਿਕ ਰਹੂਗਾ। ਆਹ ਦੁਪੱਟਾ ਮਸਲੀਨ ਦਾ, ਗੰਢ ਤੋਪੇ ਦਾ ਸੂਟ ਆ, ਇਹ ਆਪ ਰੈਡੀ ਕੀਤਾ ਹੈ। ਵਿਦ ਦੁਪੱਟਾ ਵੀ ਵੇਖੋ ਕਿੰਨਾ ਸੋਹਣਾ। ਸੋਹਣੇ ਸੋਹਣੇ ਸੂਟ ਖਰੀਦਣ ਲਈ ਪਹੁੰਚੋ ਰਾਮਗਿੱਲ ਬੁਟੀਕ ਤੇ।
ਪਿੰਡ ਖਾਸਾ ਖੁਰਮਣੀਆਂ।